ਉਹ ਤਾਂ ਹੁਣ ਮਤਲਬ ਇਹਨਾਂ ਨੇ ਇੱਕ ਰੱਟੀ ਰਟਾਈ ਗੱਲ ਹੈ ਬੀਜੇਪੀ ਤੇ ਬੀਜੇਪੀ, ਅਸੀਂ ਤਾਂ ਬੀਜੇਪੀ ਛੱਡ ਕੇ ਆਏ ਹਾਂ।
ਨਾਓ ਤੁਸੀਂ ਕਹਿ ਰਹੇ ਹੋ ਕਿ ਉਹ ਅਕੇਲੇ ਪ੍ਰੋਪਰਾਈਟਰ ਨਹੀਂ ਹੈਗੇ, ਕਿਸ ਤਰ੍ਹਾਂ ਫਿਰ who will lead?
ਅਸੀਂ gianai harpreet singh ਤੇ ਵੀ ਗੱਲ ਕੀਤੀ ਹੈ। ਮੇਰਾ ਖੁਦ ਦਾ ਇਹ ਵੀ ਸੀਗਾ ਵੀ ਮਨਪ੍ਰੀਤ ਸਿੰਘ ਇਆਲੀ ਚੰਗੇ ਇੱਕ ਸ਼ਖਸੀਅਤ ਨੇ, ਗੁਰਪ੍ਰੀਤ ਸਿੰਘ ਵਡਾਲਾ, ਗੁਰਪ੍ਰਤਾਪ ਸਿੰਘ ਵਡਾਲਾ ਚੰਗੀ ਸ਼ਖਸੀਅਤ ਨੇ, ਹੋਰ ਵੀ ਜਥੇਦਾਰ, ਅਸੀਂ ਕੱਲ੍ਹ ਜਥੇਦਾਰ ਮਹਿਤਪੁਰੀ ਆਏ ਸੀ, ਮੈਨੂੰ ਉਹ ਵੀ ਜਿਵੇਂ ਦੇਖਿਆ ਮੈਂ ਯਾਰ ਉਹ ਵੀ ਬੰਦੇ।
Shiromani Akali Dal ਵਿੱਚ ਵੱਡਾ ਬਵਾਲ। ਸਾਡੇ ਨਾਲ ਇਸ ਵਕਤ ਹੈ ਪਰਮਿੰਦਰ ਸਿੰਘ ਢੀਂਡਸਾ। ਸਰ, ਇੱਕ ਟਾਈਮ ਉਹ ਸੀਗਾ ਕਿ ਇੱਥੇ ਹੀ ਬੈਠ ਕੇ ਤੁਸੀਂ ਸੁਖਬੀਰ ਬਾਦਲ ਨਾਲ ਗੱਲ ਵੀ ਕੀਤੀ ਔਰ ਤੁਹਾਡੀ ਪਾਰਟੀ ਨੇ ਮਰਜ ਵੀ ਕੀਤਾ। ਹੁਣ ਰਿਜ਼ਲਟ ਦੇ ਬਾਅਦ ਅਚਾਨਕ ਇੰਨਾ ਯੂ ਟਰਨ ਕਿਉਂ ਹੋਇਆ?
ਤੇ ਕੋਈ ਯੂ ਟਰਨ ਨਹੀਂ, ਅਸੀਂ ਉਦੋਂ ਵੀ ਅਕਾਲੀ ਦਲ ਨੂੰ ਤਕੜਾ ਕਰਨ ਵਾਸਤੇ ਆਏ ਸੀ। ਸਾਨੂੰ ਸੀਗਾ ਵੀ ਯਾਰ ਅਸੀਂ ਜੇ ਇਕੱਠੇ ਹੁੰਨੇ ਆ ਸ਼ਾਇਦ ਅਕਾਲੀ ਦਲ ਨੂੰ ਕੋਈ ਫਾਇਦਾ ਹੋਵੇ, ਕੋਈ ਸਾਨੂੰ ਆਪਦਾ ਕੋਈ ਬਹੁਤ ਵੱਡਾ ਭੁਲੇਖਾ ਨਹੀਂ ਸੀਗਾ ਵੀ ਅਸੀਂ ਕੋਈ ਟੋਟਲੀ ਟਰਨ ਕਰਦੇ ਵੀ ਕੋਈ ਨਾ ਕੋਈ ਤਾਂ ਸ਼ਾਇਦ ਇੱਕ ਪਰਸੈਪਸ਼ਨ ਚੇਂਜ ਹੋ ਜੇ ਵੀ ਯਾਰ ਇਕੱਠੇ ਹੋ ਗਏ ਸਾਰੇ। ਤੇ ਹੁਣ ਵੀ ਅਸੀਂ ਅਕਾਲੀ ਦਲ ਦੀ ਸਰਵਾਈਵਲ ਦੇ ਵਾਸਤੇ ਹੀ ਕੰਮ ਕਰ ਰਹੇ ਹਾਂ, ਸੋ ਕੋਈ ਉਹਦੇ ਵਿੱਚ ਫਰਕ ਨਹੀਂ। ਠੀਕ ਹੈ, ਇਹ ਗਲਤੀ ਮੈਂ ਸਮਝਦਾ ਵੀ ਸਾਡੇ ਤੋਂ ਹੋਈ ਹੈ। ਢੀਂਡਸਾ ਸਾਹਿਬ ਨਹੀਂ ਸੀ ਚਾਹੁੰਦੇ ਵੀ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ 'ਚ ਵਾਪਸ ਆਇਆ ਜਾਵੇ। ਮੈਂ ਉਹਨਾਂ ਨੂੰ ਕਨਵਿੰਸ ਕੀਤਾ, ਸਾਡੇ ਕੁਝ ਥੋੜ੍ਹੇ ਜਿਹੇ ਹੋਰ ਸਾਥੀ ਸੀ ਜਿਨ੍ਹਾਂ ਨੇ ਉਹਨਾਂ ਨੂੰ ਕਨਵਿੰਸ ਕੀਤਾ, ਪ੍ਰੈਸ਼ਰਾਈਜ਼ ਵੀ ਕੀਤਾ। ਤੇ ਅੱਜ ਮੈਂ ਸਮਝਦਾ ਵੀ ਸਾਡੀ ਵੱਡੀ ਗਲਤੀ ਸੀ ਵੀ ਠੀਕ ਹੈ, ਪਾਰਟੀ ਲਈ ਮਜ਼ਬੂਤੀ ਲਈ ਸਾਡਾ ਇੱਕ ਜ਼ਿੰਮੇਵਾਰੀ ਬਣਦੀ ਹੈ, ਪਰ ਉਹਨਾਂ ਦੀ ਲੀਡਰਸ਼ਿਪ ਚ ਆਉਣਾ ਇਹ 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 ਗਲਤੀ ਸੀਗੀ ਸਾਡੀ।
ਇਹ ਵੀ ਸੀਗਾ ਕਿ ਕੋਈ ਬਿਟਰਨੈਸ ਸੀਗੀ, ਕਿਉਂਕਿ ਤੁਸੀਂ ਸੰਗਰੂਰ ਵਿੱਚ ਪਹਿਲੇ ਇਹੀ ਚੱਲ ਰਿਹਾ ਸੀਗਾ, ਤੁਹਾਡਾ ਨਾਂ ਚੱਲ ਰਿਹਾ ਸੀਗਾ ਕਿ ਤੁਸੀਂ ਵੀ ਲੜਨੇ ਹੈ, ਐਂਡ ਇੱਕ ਸਟਰੋਂਗ ਕੈਂਡੀਡੇਟ ਵੀ ਹੁਣ ਤੇ ਮੀਤ ਹੇਅਰ ਹੈਗਾ, ਲੇਕਿਨ ਉਹਨੂੰ ਲੈ ਕੇ ਵੀ ਕੁਝ ਮਨਮੁਟਾਵ ਸੀਗਾ?
ਨਹੀਂ, ਇਹ ਸਿਰਫ ਟਿਕਟ ਦੀ ਗੱਲ ਨਹੀਂ ਸੀ। ਗੱਲ ਸੀ ਵੀ ਜਦ ਦਾ ਸਾਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਾਇਆ ਗਿਆ, ਉਸ ਤੋਂ ਬਾਅਦ ਸਾਨੂੰ ਨੀਵਾਂ ਦਿਖਾਉਣ ਦੇ ਕਾਫੀ ਇਹਨਾਂ ਨੇ ਯਤਨ ਕੀਤੇ। ਸਾਨੂੰ ਜਿਹੜੀਆਂ ਗੱਲਾਂ ਕੀਤੀਆਂ ਉਹ ਸਾਰੀਆਂ ਤੋਂ ਮੁੱਕਰ ਗਏ। ਸਾਡੇ ਨਾਲ ਜੋ ਵਿਹਾਰ ਸੀ ਉਹ ਸਾਰੀਆਂ ਚੀਜ਼ਾਂ ਸਾਨੂੰ ਮਹਿਸੂਸ ਲੱਗਿਆ ਵੀ ਸਾਨੂੰ ਪਾਰਟੀ ਦੇ ਵਿੱਚ ਰਲਾ ਕੇ ਇਹ ਖਤਮ ਕਰਨਾ ਚਾਹੁੰਦੇ ਨੇ, ਉਹਨਾਂ ਦੇ ਐਕਸ਼ਨਸ ਤੋਂ, ਉਹਨਾਂ ਦੇ ਕੰਮਾਂ ਤੋਂ। ਤੇ ਤਾਂ ਕਰਕੇ ਅਸੀਂ ਪਿੱਛੇ ਬੈਠੇ। ਟਿਕਟ ਦੀ ਜੇ ਸਾਨੂੰ ਕੋਈ ਐਡੀ ਟਿਕਟ ਦੀ ਲਾਲਸਾ ਹੁੰਦੀ ਤਾਂ ਟਿਕਟ ਮੰਗ ਕੇ ਅਸੀਂ ਆਉਂਦੇ ਵਿੱਚ। ਅਸੀਂ ਤਾਂ ਕਿਹਾ ਸੀ ਵੀ ਜੋ ਮੈਰਿਟ ਹੋਊਗਾ ਉਹ ਕਰੋ ਤੁਸੀਂ। ਉਹਨਾਂ ਨੇ ਸਾਨੂੰ ਕਿਹਾ ਵੀ ਠੀਕ ਹੈ, ਸਾਡੇ ਜੇ ਸਾਥੀ ਨੇ ਉਹਨਾਂ ਨੂੰ ਮੈਰਿਟ ਦੇ ਆਧਾਰ ਤੇ ਤੁਸੀਂ ਟਿਕਟਾਂ ਵੀ ਦਿਓ, ਉਹਨਾਂ ਨੂੰ ਅਹੁਦੇ ਵੀ ਦਿਓ। ਤੇ ਅਸੀਂ ਕੋਈ ਐਸੀ ਅਨਵਾਰੰਟਡ ਗੱਲ ਤਾਂ ਕੀਤੀ ਨਹੀਂ ਸੀ, ਪਰ ਉਹਨਾਂ ਨੇ ਮਤਲਬ ਸਾਰੀਆਂ ਗੱਲਾਂ ਜਿਹੜੀਆਂ ਕੀਤੀਆਂ ਉਹ ਸਾਨੂੰ ਦਰਕਨਾਰ ਕਰਨ ਵਾਲੀਆਂ ਕੀਤੀਆਂ।
ਹਮ ਇਹ ਵੀ ਗੱਲ ਚੱਲ ਰਹੀ ਸੀ ਕਿ ਜਦੋਂ ਤੁਹਾਡੀ ਪਾਰਟੀ ਮਰਜ ਕੀਤੀ ਗਈ ਕਿ ਬੀਜੇਪੀ ਦੇ ਨਾਲ ਵੀ ਜੁਆਇਨ ਹੈਂਡਸ ਕਰਨਗੇ, ਅਲਾਈਅੰਸ ਹੋਏਗੀ, ਉਹ ਅਲਾਈਅੰਸ ਨਹੀਂ ਹੋਈ, ਉਹਨੂੰ ਲੈ ਕੇ ਵੀ ਕੋਈ ਮਨਮੁਟਾਵ ਸੀਗਾ?
ਸੋ ਉਸ ਕਰਕੇ ਅਸੀਂ ਘਰੇ ਬੈਠੇ। ਨਹੀਂ ਨਹੀਂ, ਢੀਂਡਸਾ ਸਾਹਿਬ ਨੇ ਤਾਂ ਮੀਟਿੰਗ ਵਿੱਚ ਕਿਹਾ ਸੀਗਾ ਵੀ ਸਾਨੂੰ ਸਮਝੌਤਾ ਨਹੀਂ ਕਰਨਾ ਚਾਹੀਦਾ।
ਤੁਸੀਂ ਕਿਸੇ ਵੀ ਜਿਹੜੇ ਉਸ ਮੀਟਿੰਗ ਦੇ ਵਿੱਚ ਲੀਡਰ ਸੀ, ਉਹਨੂੰ ਪੁੱਛ ਸਕਦੇ ਹੋ ਕਿ ਢੀਂਡਸਾ ਸਾਹਿਬ ਦਾ ਕੀ ਸਟੈਂਡ ਸੀ ਉਸ ਕੋਰ ਕਮੇਟੀ ਦੀ। ਉਹਨਾਂ ਨੇ ਤਾਂ ਕੋਰ ਕਮੇਟੀ ਤੋਂ ਪਹਿਲਾਂ ਇੱਕ ਹੋਈ ਸੀ ਕਮੇਟੀ ਦੀ ਮੀਟਿੰਗ ਜਿਹੜੀ ਕੁਝ ਬੰਦਿਆਂ ਦੀ, ਉਹ 'ਚ ਢੀਂਡਸਾ ਸਾਹਿਬ ਨੇ ਕਿਹਾ ਸੀ ਵੀ ਨਾ ਕਰੋ ਸਮਝੌਤਾ।
ਫਿਰ ਵੀ ਇਹ ਗੱਲ ਆ ਰਹੀ ਹੈ ਕਿ ਜੋ ਲੀਡਰਸ ਰੈਜ਼ਿਗਨੇਸ਼ਨ ਮੰਗ ਰਹੇ ਨੇ, ਉਹ ਆਪਰੇਸ਼ਨ ਲੋਟਸ ਦਾ ਹਿੱਸਾ ਹੈ।
ਉਹਨਾਂ ਨੇ ਤਾਂ ਦੇਖੋ ਲਾਉਣਾ ਹੀ ਲਾਉਣਾ ਹੈਗਾ। ਉਹਨਾਂ ਨੇ ਤਾਂ ਤੁਸੀਂ ਸੋਨੇ ਤੇ ਬਣ ਜਾਓ, ਫਿਰ ਵੀ ਉਹਨਾਂ ਨੇ ਤੁਹਾਡੇ ਤੇ ਦੋਸ਼ ਲਾਉਣਾ। ਜਦ ਅਸੀਂ ਉਹਨਾਂ ਦੀ ਹੁਣ ਲੀਡਰਸ਼ਿਪ ਨੂੰ ਚੈਲੰਜ ਕਰਤਾ ਤਾਂ ਫਿਰ ਉਹਨਾਂ ਨੇ ਹੋਰ ਕੀ ਕਰਨਾ? ਕਿਸੇ ਤਾਂ ਦੋਸ਼ ਲਾਉਣਾ ਹੀ ਹੈ। ਜੇ ਬੀਜੇਪੀ ਨਾ ਹੁੰਦੀ, ਉਹਨਾਂ ਨੇ ਕਹਿ ਦੇਣਾ ਸੀ ਕਾਂਗਰਸ ਦੇ ਪਿੱਠੂ ਨੇ, ਕਾਂਗਰਸ ਦਾ ਉਹਨਾਂ ਨੇ ਕਹਿੰਦਾ ਸੀ ਆਮ ਆਦਮੀ ਦੇ ਨੇ। ਉਹ ਤਾਂ ਉਹਨਾਂ ਨੇ ਉਹ ਤਾਂ ਇੱਕ ਜਿਹੜਾ ਹੈ ਪਾਰਟਿਕੂਲਰ ਉਹਨਾਂ ਦਾ ਇੱਕ ਸਟੈਂਡਰਡ ਇਹ ਜਿਹੜਾ ਹੈ ਐਲੀਗੇਸ਼ਨ ਹੁੰਦਾ ਹੈਗਾ ਵੀ ਜੀ ਇਹ ਤਾਂ ਦੂਜੀਆਂ ਪਾਰਟੀਆਂ ਨੂੰ ਸਾਨੂੰ ਕਮਜ਼ੋਰ ਕਰਨ ਵਾਸਤੇ ਇਕੱਠੇ ਹੋ ਗਏ। ਤੁਸੀਂ
ਇਹ ਪਹਿਲੇ ਪਹਿਲੋਂ ਤੋਂ ਹੀ ਪੱਕ ਰਿਹਾ ਸੀਗਾ, ਕਿਉਂਕਿ ਤੁਸੀਂ ਜਲੰਧਰ ਵੀ ਮੀਟਿੰਗ ਕੀਤੀ, ਉੱਥੇ ਵੀ ਲੀਡਰਸ ਸੀ, ਚੰਡੀਗੜ੍ਹ ਵੱਖਰੀ ਮੀਟਿੰਗ ਚੱਲ ਰਹੀ ਸੀ, ਤੇ ਇਹ ਵੀ ਗੱਲ ਆ ਰਹੀ ਹੈ ਸਾਹਮਣੇ ਕਿ ਇਹ ਤੁਸੀਂ ਮਿਲ ਜੁਲ ਕੇ ਨਹੀਂ ਕਰ ਸਕਦੇ ਤੇ ਵੱਖਰੀ ਮੀਟਿੰਗ ਕਰਨ ਦੀ ਪਬਲਿਕ ਅਨਾਉਂਸਮੈਂਟ, ਇਹ ਵੀ ਗੱਲ ਆ।
ਦੇਖੋ ਗੱਲ ਕਿਉਂ ਆ ਰਹੀ ਹੈ। ਪਹਿਲਾਂ ਤਾਂ ਇੱਕ ਕੋਰ ਕਮੇਟੀ ਇਹਨਾਂ ਨੇ ਬੁਲਾਈ, ਕੋਰ ਕਮੇਟੀ ਦੇ ਵਿੱਚ ਪ੍ਰੋਪਰਲੀ ਡਿਸਕਸ ਹੀ ਨਹੀਂ ਕੀਤਾ ਇਸ਼ੂ। ਫਿਰ ਇਹਨਾਂ ਨੇ ਸਾਨੂੰ ਬੁਲਾਇਆ ਨਹੀਂ ਉਹਦੇ ਵਿੱਚ ਕੋਰ ਕਮੇਟੀ 'ਚ, ਜਾਣ ਕੇ ਵੀ ਯਾਰ ਇਹ ਸਾਡੇ ਸ਼ਾਇਦ ਵਿਰੋਧ ਕਰਨ, ਕਿਉਂਕਿ ਵਿਰੋਧ ਦੀ ਗੱਲ ਤਾਂ ਸੁਣ ਨਹੀਂ ਸਕਦੇ ਇਹ। ਫਿਰ ਤੀਸਰੀ ਗੱਲ ਇਹ ਹੋਈ ਵੀ ਇੱਕ ਜੋ ਪ੍ਰੈਸ ਨੋਟ ਦਿੱਤਾ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ 'ਚ ਕੌਨਫੀਡੈਂਸ ਰਿਪੋਜ਼ ਕਰਨ ਦਾ, ਉਹ ਉੱਥੇ ਡਿਸਕਸ ਹੀ ਨਹੀਂ ਹੋਇਆ। ਫਾਲਸ ਜਿਹੜੀ ਹੈ ਇਹਨਾਂ ਨੇ ਗਲਤ ਸਟੇਟਮੈਂਟ ਪ੍ਰੈਸ ਦੇ ਵਿੱਚ ਦਿੱਤੀ। ਸੋ ਉਹ ਗੱਲਾਂ ਤੋਂ ਜਦ ਸਾਰਿਆਂ ਨੇ ਮਹਿਸੂਸ ਕੀਤਾ ਵੀ ਯਾਰ ਇਹ ਤਾਂ ਮਿਸਲੀਡ ਕਰ ਰਹੇ ਨੇ ਸਾਰਿਆਂ ਨੂੰ, ਇਹ ਤਾਂ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ, ਮਿਸਲੀਡ ਕਰ ਰਹੇ ਨੇ, ਤਾਂ ਕਰਕੇ ਸਾਰੇ ਫਿਰ ਇਕੱਠੇ ਹੋਏ ਆ।
ਬਟ ਇਹ ਜੋ ਹਰਸਿਮਰਤ ਬਾਦਲ ਵੀ ਕਹਿ ਰਹੀ ਹੈ ਕਿ ਬੀਜੇਪੀ ਦਾ ਰੋਲ ਹੈ, ਆਪਰੇਸ਼ਨ ਲੋਟਸ ਹੈਗਾ, ਜਿਸ ਤਰ੍ਹਾਂ ਮਹਾਰਾਸ਼ਟਰ ਵਿੱਚ ਐਨਸੀਪੀ ਨੂੰ ਤੋੜਾ ਗਿਆ ਸੀ, ਉਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਨੂੰ ਤੋੜਨਾ।
ਦੇਖੋ ਉੱਥੇ ਤਾਂ ਉਹਨਾਂ ਨੂੰ ਤੋੜ ਕੇ ਸਰਕਾਰ ਬਣਦੀ ਸੀ, ਉਹਨਾਂ ਦੀ ਸਰਕਾਰ ਬਣਾਈ ਉਹਨਾਂ ਨੇ, ਇੱਥੇ ਤੋੜ ਕੇ ਕੀ ਉਹਨਾਂ ਨੂੰ ਮਿਲਣਾ ਹੈ? ਕਾਂਗਰਸ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਤੋੜਨ ਦਾ ਤਾਂ ਕੋਈ ਫਾਇਦਾ ਮੈਂ ਫੇਰ ਵੀ ਲੱਗਦਾ ਵੀ, ਕਿਉਂਕਿ ਉਹਨਾਂ ਦੀ ਲੜਾਈ ਹੈ, ਮੇਨ ਪਾਰਟੀਆਂ ਉਹ ਨੇ, ਵੀ ਉਹਨਾਂ ਨੂੰ ਫਾਇਦਾ ਹੋਊਗਾ। ਉਹ ਤਾਂ ਹੁਣ ਮਤਲਬ ਇਹਨਾਂ ਨੇ ਇੱਕ ਰੱਟੀ ਰਟਾਈ ਗੱਲ ਹੈ ਬੀਜੇਪੀ ਦੇ ਬੀਜੇਪੀ। ਅਸੀਂ ਤਾਂ ਬੀਜੇਪੀ ਛੱਡ ਕੇ ਆਏ ਹਾਂ, ਅਸੀਂ ਤਾਂ ਬੀਜੇਪੀ ਨੂੰ ਛੱਡ ਕੇ ਇਹਨਾਂ ਦੇ ਨਾਲ ਲੜੇ ਸੀ। ਉਹਦਾ ਕਾਰਨ ਸੀਗਾ ਵੀ ਅਸੀਂ ਵੀ ਬੀਜੇਪੀ ਤੋਂ ਨਾਰਾਜ਼ ਹੋ ਗਏ ਸੀਗੇ ਵੀ ਸਾਡੀ ਕੋਈ ਗੱਲ, ਜਿਹੜੇ ਅਸੀਂ ਮੁੱਦੇ ਲੈ ਕੇ ਚੱਲੇ ਸੀ ਵੀ ਕੋਈ ਬੰਦੀ ਸਿੰਘਾਂ ਦਾ ਉਦੋਂ ਮੇਅਰ ਇਹ ਸੀਗਾ, ਉਹਨੇ ਸਾਨੂੰ ਭਰੋਸਾ ਵੀ ਦਵਾਇਆ, ਮੀਟਿੰਗ ਵੀ ਹੋਈ, Principal secretary to home minister ਦੇ ਨਾਲ ਮੈਂ ਮੀਟਿੰਗ ਕੀਤੀ, ਨਾਲ ਗਜਿੰਦਰ ਸਿੰਘ ਸ਼ੇਖਾਵਤ ਸੀ, ਸਾਡੀ ਤਿੰਨਾਂ ਦੀ ਕਮੇਟੀ ਬਣਾ ਕੇ ਮੀਟਿੰਗ ਵੀ ਕਰਾਈ। ਉਹਨਾਂ ਨੇ ਉਹ ਸਾਰਾ ਅਸੈਸ ਵੀ ਕੀਤਾ, ਪਰ ਨਹੀਂ ਕੋਈ ਕਾਰਵਾਈ ਕੀਤੀ। ਸੋ ਅਸੀਂ ਵੀ ਮਾਯੂਸ ਹੋ ਗਏ, ਯਾਰ ਕੋਈ ਗੱਲ ਨਹੀਂ, ਜਦ ਸਾਨੂੰ ਅਸੀਂ ਜੇ ਤਗੜੇ ਹੋਵਾਂਗੇ, ਅਸੀਂ ਜੇ ਪੰਥਕ ਮੁੱਦਿਆਂ ਨੂੰ ਲੈ ਕੇ ਹੱਲ ਕਰਾਵਾਂਗੇ ਤਾਂ ਹੀ ਕੋਈ ਹੋਊ, ਅਸੀਂ ਤਾਂ ਹੀ ਉਹਨਾਂ ਨੂੰ ਛੱਡਿਆ।
ਜਿਸ ਤਰ੍ਹਾਂ ਗਾਂਧੀ ਫੈਮਿਲੀ ਨੂੰ ਦੇਖਿਆ ਜਾਂਦਾ ਹੈ ਕਾਂਗਰਸ ਦੇ ਨਾਲ, ਬਾਦਲ ਫੈਮਿਲੀ ਨੂੰ ਐਸੋਸੀਏਟ ਕੀਤਾ ਜਾਂਦਾ ਹੈ ਅਕਾਲੀ ਦਲ ਦੇ ਨਾਲ। ਨਾਓ ਤੁਸੀਂ ਕਹਿ ਰਹੇ ਹੋ ਕਿ ਉਹ ਇਕੱਲੇ ਪ੍ਰੋਪਰਾਈਟਰ ਨਹੀਂ ਹੈਗੇ, ਕਿਸ ਤਰ੍ਹਾਂ ਫਿਰ who will lead?
ਕਿ ਇਟ ਇਹ ਤਾਂ ਲੋਕਾਂ ਦੀ ਪੰਥ ਦੀ ਪਾਰਟੀ ਹੈ, ਪੰਥ ਚੋਂ ਕੋਈ ਵੀ ਲੀਡ ਕਰ ਸਕਦਾ। ਜ਼ਰੂਰੀ ਨਹੀਂ ਵੀ ਮੌਜੂਦਾ ਜਿਹੜੇ ਪਾਰਟੀ ਦੇ ਵਿੱਚ ਆਗੂ ਨੇ ਉਹਨਾਂ ਚੋਂ ਕੋਈ ਕਰੇ, ਕੋਈ ਬਾਹਰਲਾ ਵੀ ਕਰ ਸਕਦਾ। ਮੌਜੂਦਾ ਆਗੂਆਂ 'ਚ ਬਹੁਤ ਚੰਗੇ ਲੀਡਰ ਹੈਗੇ ਨੇ ਜਿਹੜੇ ਲੀਡ ਕਰ ਸਕਦੇ ਨੇ। ਇਹ ਤਾਂ ਹੁਣ ਤੁਸੀਂ ਚਿੰਬੜ ਕੇ ਬੈਠੇ ਹੋ, ਅੱਡ ਗੱਲ ਹੈਗੀ ਹੈ, ਨਹੀਂ ਤਾਂ ਪਾਰਟੀ ਕੋਲ ਆਗੂਆਂ ਦੀ ਕੋਈ ਕਮੀ ਨਹੀਂ ਹੈਗੀ।
ਨਾ ਦੱਸੋ ਕੋਈ।
ਮੇਰੇ ਬਹੁਤ ਨੇ, ਮੈਂ ਜੇ ਤਾਂ ਮਤਲਬ ਪੰਥਕ ਸ਼ਖਸੀਅਤਾਂ ਨੇ, ਸੰਤ ਮਹਾਂਪੁਰਖ ਬਹੁਤ ਨੇ ਪੰਜਾਬ ਦੇ ਵਿੱਚ ਜਿਨ੍ਹਾਂ ਦੀ ਬਹੁਤ ਵੱਡੀ ਸੇਵਾ, ਲੋਕ ਉਹਨਾਂ ਦਾ ਸਤਿਕਾਰ ਕਰਦੇ ਨੇ। ਅਸੀਂ gianai harpreet singh ਤੇ ਵੀ ਗੱਲ ਕੀਤੀ ਹੈ। ਮੇਰਾ ਖੁਦ ਦਾ ਇਹ ਵੀ ਸੀਗਾ ਵੀ ਮਨਪ੍ਰੀਤ ਸਿੰਘ ਇਆਲੀ ਚੰਗੇ ਇੱਕ ਸ਼ਖਸੀਅਤ ਨੇ, ਗੁਰਪ੍ਰੀਤ ਸਿੰਘ ਵਡਾਲਾ, ਗੁਰਪ੍ਰਤਾਪ ਸਿੰਘ ਵਡਾਲਾ ਚੰਗੀ ਸ਼ਖਸੀਅਤ ਨੇ। ਹੋਰ ਵੀ ਜਥੇਦਾਰ, ਅਸੀਂ ਕੱਲ ਜਥੇਦਾਰ ਮਹਿਤਪੁਰੀ ਆਏ ਸੀ, ਮੈਨੂੰ ਉਹ ਵੀ ਜਿਵੇਂ ਦੇਖਿਆ ਮੈਂ ਯਾਰ ਉਹ ਵੀ ਬੰਦੇ ਇੱਕ ਚੰਗੀ ਦਿੱਖ ਵਾਲੇ ਨੇ। ਬਹੁਤ ਲੋਕ ਨੇ ਹੋਰ ਵੀ, ਮੈਂ ਤਾਂ ਜੀ ਕੁਛ ਦੇ ਨਾਂ ਗਿਣਾਏ ਨੇ, ਬਹੁਤ ਨੇ ਜਿਹੜੇ ਲੀਡ ਕਰ ਸਕਦੇ ਨੇ ਤੇ ਜਿਹੜੇ ਹੋਰ ਵੀ ਸਾਡੇ ਐਸੀ ਕੋਈ ਕਮੀ ਨਹੀਂ ਹੈਗੀ ਲੀਡਰਸ਼ਿਪ ਦੀ।
ਤੁਹਾਡਾ ਪਲਾਨ ਆਫ ਐਕਸ਼ਨ ਕੀ ਹੈ? ਕਿਉਂਕਿ ਇਹ ਮੰਨ ਕੇ ਚੱਲੀਏ ਕਿ ਵਰਟੀਕਲ ਸਪਲਿਟ ਹੋਏਗਾ ਸ਼੍ਰੋਮਣੀ ਅਕਾਲੀ ਦਲ ਵਿੱਚ? ਆਈ ਮੀਨ,
ਸਾਨੂੰ ਪਾਰਟੀ ਦੇ ਤੋੜਨ ਦਾ ਤਾਂ ਕੋਈ ਸਾਡਾ ਮਕਸਦ ਹੀ ਨਹੀਂ ਹੈ। ਅਸੀਂ ਤਾਂ ਕਹਿੰਦੇ ਪਾਰਟੀ ਦੇ ਵਿੱਚ ਚੇਂਜਸ ਆਉਣ, ਚੇਂਜਸ ਆਉਣ।
ਉਹ ਕਹਿ ਰਹੇ ਨੇ, ਹਾਂ, ਇੱਕ ਤਬਕਾ ਉਹ ਕਹਿ ਰਿਹਾ ਕਿ ਉਹ ਸਪੋਰਟ ਕਰਦੇ ਨੇ, ਤੁਸੀਂ ਕਹਿ ਰਹੇ ਹੋ ਤੁਸੀਂ ਸਪੋਰਟ ਨਹੀਂ, ਰੈਜ਼ਿਗਨੇਸ਼ਨ ਮੰਗ ਰਹੇ ਹੋ, ਤੇ ਇੱਕ ਕਾਮਨ ਗਰਾਊਂਡ ਤੇ ਹੈਗਾ ਨਹੀਂ ਹੈ।
ਤੇ ਨਹੀਂ, ਕਾਮਨ ਗਰਾਊਂਡ ਤਾਂ ਹੈ ਨਹੀਂ, ਪਰ ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਪਾਰਟੀ ਦੇ ਭਲੇ 'ਚ ਕੀ ਹੈ।
ਹੂੰ
ਜੇ ਹੁਣ ਉਹ ਸਿਰਫ ਆਪਦਾ ਪਰਸਨਲ ਇੰਟਰਸਟ ਲੈ ਕੇ ਬੈਠੇ ਨੇ ਤਾਂ ਉਹਦਾ ਤਾਂ ਅਸੀਂ ਕੁਝ ਕਰ ਨਹੀਂ ਸਕਦੇ।
ਪਹਿਲੀ ਤਾਰੀਖ ਨੂੰ ਤੁਸੀਂ ਜਾ ਰਹੇ ਹੋ ਗੋਲਡਨ ਟੈਂਪਲ, ਹਰਮੰਦਰ ਸਾਹਿਬ ਜਾਓਗੇ, ਮੱਥਾ ਟੇਕੋਗੇ, ਕੀ ਪਲਾਨ ਹੈਗਾ?
ਦੇਖੋ, ਸਾਡਾ ਤਾਂ ਪਹਿਲਾਂ ਤਾਂ ਸਾਡੇ ਸਾਰਿਆਂ ਦੀ ਅਸੀਂ ਗੱਲ ਕੀਤੀ, ਮਨ ਤੇ ਇੱਕ ਬੜਾ ਵੱਡਾ ਇਸ ਚੀਜ਼ ਦਾ ਬੋਝ ਵੀ ਲੈ ਲਓ ਤੇ ਸਮਝੋ ਵੀ ਅਸੀਂ ਇਹ ਮਹਿਸੂਸ ਵੀ ਕਰਦੇ ਹਾਂ ਵੀ ਕਿਤੇ ਨਾ ਕਿਤੇ ਜਦ ਉਹਨਾਂ ਨੇ ਗਲਤੀਆਂ ਕੀਤੀਆਂ, ਉਹਨਾਂ ਨੂੰ ਬੜੇ ਲੰਬੇ ਸਮੇਂ ਤੋਂ ਕਹਿ ਰਹੇ ਆ ਵੀ ਜਾ ਕੇ ਪੇਸ਼ ਹੋ ਅਕਾਲ ਤਖਤ ਸਾਹਿਬ ਦੇ, ਨਹੀਂ ਮੰਨੀ ਉਹਨਾਂ ਨੇ ਗੱਲ। ਇਹ ਹੈਗਾ ਵੀ ਯਾਰ ਉਹਨਾਂ ਨੂੰ ਇਹ ਵੀ ਜਾ ਕੇ ਉੱਥੇ ਗਲਤੀ ਮੰਨਣੀ ਚਾਹੀਦੀ ਸੀ। ਚਲੋ ਜੇ ਉਹ ਨਹੀਂ, ਅਸੀਂ ਜੇ ਚੁੱਪ ਰਹੇ ਜਾਂ ਕੋਈ ਸਿੱਧੇ ਢੰਗ ਨਾਲ ਵੀ ਅਸੀਂ ਭਾਗੀਦਾਰ ਬਣ ਗਏ ਉਹਦੇ ਵਿੱਚ ਜੋ ਗਲਤੀਆਂ ਹੋਈਆਂ, ਤੇ ਅਸੀਂ ਘੱਟੋ ਘੱਟ ਖੁਦ ਤਾਂ ਮਾਫੀ ਮੰਗ ਕੇ ਸੁਰਖਰੂ ਹੋਈਏ ਨਾ। ਸਾਨੂੰ ਘੱਟੋ ਘੱਟ ਮਨ ਤੇ ਤਾਂ ਨਹੀਂ ਬੋਝ ਰਹੂਗਾ ਵੀ ਯਾਰ ਅਸੀਂ ਵੀ ਭਾਗੀਦਾਰ ਹੈ। ਜਦ ਤੱਕ ਅਕਾਲ ਤਖਤ ਸਾਹਿਬ ਸਾਡੀ ਸਭ ਤੋਂ ਵੱਡੀ ਅਥਾਰਟੀ ਹੈ, ਉਹਦੇ ਉੱਤੇ ਕੁਝ ਨਹੀਂ, ਤੇ ਉੱਥੇ ਹੀ ਮੈਂ ਸਮਝਦਾ ਅਸੀਂ ਜਾ ਕੇ ਆਪਦੀ ਖਿਮਾ ਯਾਚਨਾ ਕਰ ਸਕਦੇ ਹਾਂ।
ਹੂੰ ਇੱਕ ਗੱਲ ਸੀਗੀ ਕਿ ਪੰਜਾਬ ਬਚਾਓ ਯਾਤਰਾ ਕੱਢੀ ਸੀਗੀ, ਹੁਣ ਸ਼੍ਰੋਮਣੀ ਅਕਾਲੀ ਦਲ ਬਚਾਓ ਯਾਤਰਾ ਹੋ ਰਹੀ ਹੈ। ਕੀ ਲੱਗਦਾ ਹੈ ਕਿ ਫਿਊਚਰ ਕੀ ਹੈਗਾ? ਕਿਉਂਕਿ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਚੌਵੀ ਤੇ ਜੋ ਡਾਊਨਫਾਲ ਹੋਇਆ ਹੈ, ਕਿਸ ਤਰ੍ਹਾਂ ਤੁਸੀਂ ਮੰਨਦੇ ਹੋ ਕਿ ਸੁਖਬੀਰ ਬਾਦਲ ਹੀ ਰਿਸਪੌਂਸਿਬਲ, ਕੀ ਉਹਨਾਂ ਨੇ ਨਹੀਂ ਕੀਤਾ?
ਦੇਖੋ, ਜੋ ਫੈਸਲੇ ਹੋਏ ਜਿਨ੍ਹਾਂ ਦਾ ਲੋਕਾਂ 'ਚ ਨਾਰਾਜ਼ਗੀ ਕਿਉਂ ਹੈ, ਲੋਕ ਕਿਉਂ ਨਹੀਂ ਵੋਟ ਪਾ ਰਹੇ? ਅਕਾਲੀ ਦਲ ਦੇ ਸਮੇਂ ਲਏ ਗਏ ਫੈਸਲੇ, ਫਿਰ ਸਮੇਂ-ਸਮੇਂ ਤੇ ਉਸ ਗਲਤੀਆਂ ਨੂੰ ਅਹਿਸਾਸ ਨਾ ਕਰਨਾ, ਉਦੋਂ ਬਾਅਦ ਵੀ ਪਾਰਟੀ ਨੂੰ ਇੱਕ ਪ੍ਰਾਈਵੇਟ ਅਦਾਰੇ ਵਾਂਗੂ ਚਲਾਉਣਾ, ਮਨ ਮਰਜ਼ੀ ਦੇ ਫੈਸਲੇ ਕਰਨੇ, ਕਿਸੇ ਦੀ ਸਲਾਹ ਨਾ ਲੈਣੀ, ਛੋਟੀ ਛੋਟੀਆਂ ਗੱਲਾਂ। ਹੁਣ ਇਹਨਾਂ ਚੋਣਾਂ 'ਚ ਕਿੰਨੇ ਗਲਤ ਫੈਸਲੇ ਕੀਤੇ ਨੇ ਤੁਸੀਂ ਦੇਖੋ। ਅੰਮ੍ਰਿਤਪਾਲ ਦੇ ਖਿਲਾਫ ਕੈਂਡੀਡੇਟ ਖੜਾ ਕਰਨਾ, ਸਾਰੀ ਪਾਰਟੀ ਦੇ ਅੱਸੀ ਪਰਸੈਂਟ ਲੋਕਾਂ ਦਾ ਸੀ ਵੀ ਨਹੀਂ ਖੜਾ ਕਰਨਾ ਚਾਹੀਦਾ, ਉਹਨੇ ਕਿਸੇ ਦੀ ਨਹੀਂ ਸੁਣੀ, ਨਾ ਹੀ ਕਿਸੇ ਨੂੰ ਸਲਾਹ ਲਈ, ਨਾ ਕਿਸੇ ਦੀ ਸੁਣੀ ਤੇ ਉਹਨੂੰ ਐਲਾਨ ਕਰਤਾ। ਨਾਲੇ ਜੇ ਕੋਈ ਐਲਾਨ ਵੀ ਜੇ ਤਾਂ ਪਹਿਲਾਂ ਕਰਦੇ ਅੰਮ੍ਰਿਤਪਾਲ ਦੇ ਕੈਂਡੀਡੇਟ ਬਣਨ ਤੋਂ ਬਾਅਦ, ਲੋਕ ਫੇਰ ਵੀ ਮੰਨ ਲੈਂਦੇ ਯਾਰ ਵੀ ਚਲੋ ਇਹਦਾ ਐਲਾਨ ਹੀ ਕਰਤਾ, ਅੰਮ੍ਰਿਤਪਾਲ ਸਿੰਘ ਬਾਅਦ ਚ ਕੈਂਡੀਡੇਟ ਬਣੇ ਨੇ। ਜਿਸ ਦਿਨ ਅੰਮ੍ਰਿਤਪਾਲ ਸਿੰਘ ਨੇ ਅਨਾਉਂਸ ਕੀਤਾ, ਉਸ ਤੋਂ ਅਗਲੇ ਦਿਨ ਇਹਨਾਂ ਨੇ ਆਪਦਾ ਕੈਂਡੀਡੇਟ ਦਿੱਤਾ। ਇਹਦਾ ਮਤਲਬ ਤਾਂ ਇਹੀ ਸੀ ਨਾ ਵੀ ਉਹਨਾਂ ਨੂੰ ਇਹ ਅੰਮ੍ਰਿਤਪਾਲ ਸਿੰਘ ਨੂੰ ਹਰਾਉਣ ਵਾਸਤੇ ਖੜਾ ਕੀਤਾ ਵੀ ਇਹ ਨਾ ਕਿਤੇ ਜਿੱਤ ਜਾਏ। ਸੋ ਇਹ ਚੀਜ਼ਾਂ ਤੁਸੀਂ ਜਦ ਲੋਕਾਂ ਦੀਆਂ ਪੰਥਕ ਦੀਆਂ ਭਾਵਨਾਵਾਂ ਹੀ ਨਹੀਂ ਸਮਝਦੇ ਜਾਂ ਉਹਨਾਂ ਦੇ ਉਲਟ ਹੋ ਕੇ ਚੱਲਦੇ ਹੋ, ਇਹ ਇਹ ਗੱਲਾਂ ਕਿੰਨਾ ਚਿਰ ਚੱਲਣਗੀਆਂ?
ਤੋ ਮੁਸ਼ਕਲਾਂ ਵੱਧਦੀ ਨਜ਼ਰ ਆ ਰਹੀ ਹੈ। ਸੁਖਬੀਰ ਬਾਦਲ ਹੁਣ ਬਣੇ ਰਹਿਣਗੇ ਪ੍ਰੈਜ਼ੀਡੈਂਟ, ਉਹ ਦੇਖਣੀ ਵਾਲੀ ਗੱਲ ਹੋਏਗੀ। ਕੈਮਰਾ ਪਰਸਨ ਚਾਂਦੀ ਰਾਮ ਦੇ ਨਾਲ ਕਮਲਜੀਤ ਸੰਧੂ, ਚੰਡੀਗੜ੍ਹ, Punjab Tak.